Super Star Rajinikanth ਇੱਕ ਅਜਿਹਾ ਨਾਮ ਜਿਸ ਨੂੰ ਲੋਕ ਕੇਵਲ ਐਕਟਰ ਜਾਂ ਸੁਪਰਸਟਾਰ ਹੀ ਨਹੀਂ ਮੰਨਦੇ, ਸਗੋਂ ਸਾਊਥ ਦੇ ਵਿੱਚ ਤਾਂ ਲੋਕਾਂ ਨੇ Rajinikanth ਨੂੰ ਗੋਡ ਆਫ ਤਾਮਿਲ ਸਿਨੇਮਾ ਦਾ ਦਰਜਾ ਦਿੱਤਾ ਹੋਇਆ ਹੈ। ਤੇ ਸਾਊਥ ਦੇ ਵਿੱਚ Rajinikanth ਦੇ ਨਾਮ ਦੇ ਮੰਦਿਰ ਵੀ ਬਣਾਏ ਗਏ ਨੇ, ਜਿੱਥੇ ਲੋਕ Rajinikanth ਦੀ ਪੂਜਾ ਕਰਦੇ ਨੇ। ਇੱਥੋਂ ਤੱਕ ਕਿ Rajinikanth ਦੀ ਫਿਲਮ ਰਿਲੀਜ਼ ਹੋਣ ਤੇ ਕਈ ਜਗ੍ਹਾ ਛੁੱਟੀ ਦਾ ਵੀ ਐਲਾਨ ਕਰ ਦਿੱਤਾ ਜਾਂਦਾ ਹੈ। Rajinikanth ਦੀ ਇਸ ਸਫਲਤਾ ਪਿੱਛੇ ਉਹਨਾਂ ਦੀ ਜ਼ਿੰਦਗੀ ਦਾ ਬਹੁਤ ਵੱਡਾ ਸੰਘਰਸ਼ ਹੈ। ਬਾਰਾਂ ਦਸੰਬਰ ਉੱਨੀ ਸੌ ਪੰਜਾਹ ਨੂੰ ਬੰਗਲੌਰ ਦੇ ਇੱਕ ਮਰਾਠੀ ਪਰਿਵਾਰ 'ਚ ਜਨਮੇ Rajinikanth, ਜੋ ਕਿ ਬਹੁਤ ਅਮੀਰ ਪਰਿਵਾਰ ਵਿੱਚੋਂ ਨਹੀਂ ਸਨ। Rajinikanth ਦਾ ਅਸਲੀ ਨਾਮ ਸ਼ਿਵਾਜੀ ਰਾਓ ਗਾਇਕਵਾੜ ਹੈ। ਸ਼ਿਵਾਜੀ ਜੀਜਾਬਾਈ ਤੇ ਰਾਮੋਜੀ ਰਾਓ ਦੇ ਚਾਰ ਬੱਚਿਆਂ 'ਚੋਂ Rajinikanth ਸਭ ਤੋਂ ਛੋਟੇ ਸਨ। ਉਹਨਾਂ ਨੇ ਆਪਣੀ ਸਕੂਲੀ ਪੜ੍ਹਾਈ ਬੰਗਲੌਰ ਵਿੱਚ ਕੀਤੀ। Rajinikanth ਸਿਰਫ ਚਾਰ ਸਾਲ ਦੀ ਉਮਰ ਦੇ ਸਨ ਜਦੋਂ ਉਹਨਾਂ ਦੀ ਮਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਘਰ ਦੀ ਵਿੱਤੀ ਹਾਲਤ ਬਹੁਤ ਚੰਗੀ ਨਹੀਂ ਸੀ, ਇਸ ਲਈ ਉਹ ਹਰ ਤਰ੍ਹਾਂ ਦੇ ਕੰਮ ਕਰਦੇ ਸਨ। Rajinikanth ਨੇ ਇੱਕ ਕੂਲੀ ਅਤੇ ਬੱਸ ਕੰਡਕਟਰ ਵਜੋਂ ਵੀ ਕੰਮ ਕੀਤਾ। ਬੱਸ 'ਚ ਟਿਕਟਾਂ ਕੱਟਣ ਦੇ ਆਪਣੇ ਵੱਖਰੇ ਅੰਦਾਜ਼ ਕਾਰਨ ਉਹ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਵਿੱਚ ਬਹੁਤ ਮਸ਼ਹੂਰ ਸਨ। Rajinikanth ਦੇ ਦੋਸਤ ਰਾਜ ਬਹਾਦਰ ਨੇ ਉਹਨਾਂ ਦੇ ਅਦਾਕਾਰ ਬਣਨ ਦੇ ਸੁਪਨੇ ਨੂੰ ਪੂਰਾ ਕਰਨ 'ਚ Rajinikanth ਦੀ ਬਹੁਤ ਮਦਦ ਕੀਤੀ। ਜਦੋਂ Rajinikanth ਨੂੰ ਉਹਨਾਂ ਦੀ ਫਿਲਮਾਂ ਦੇ ਲਈ ਦਾਦਾ ਸਾਹਿਬ ਫਾਲਕੇ ਪੁਰਸਕਾਰ ਪ੍ਰਾਪਤ ਹੋਇਆ ਤਾਂ ਉਹਨਾਂ ਨੇ ਉਸ ਦੌਰਾਨ ਆਪਣੇ ਦੋਸਤ ਰਾਜ ਬਹਾਦਰ ਨੂੰ ਯਾਦ ਕਰ ਉਹਨਾਂ ਦਾ ਧੰਨਵਾਦ ਕੀਤਾ ਸੀ। ਇਹ ਰਾਜ ਬਹਾਦਰ ਹੀ ਸੀ ਜਿਨ੍ਹਾਂ ਨੇ Rajinikanth ਨੂੰ ਮਦਰਾਸ ਫਿਲਮ ਇੰਸਟੀਚਿਊਟ ਵਿੱਚ ਦਾਖਲਾ ਲੈਣ ਲਈ ਪ੍ਰੇਰਿਤ ਕੀਤਾ। ਇਸ ਦੌਰਾਨ Rajinikanth ਫਿਲਮ ਨਿਰਦੇਸ਼ਕ ਕੇ ਬਾਲਚੰਦਰ ਨੂੰ ਮਿਲੇ, ਜਿਨ੍ਹਾਂ ਨੇ ਕਿ Rajinikanth ਨੂੰ ਫਿਲਮ ਅਪੂਰਵਾ ਰਾਗੰਗਲ 'ਚ ਮੌਕਾ ਦਿੱਤਾ। ਕਮਲ ਹਾਸਨ ਤੇ ਸ਼੍ਰੀ ਵਿਦਿਆ ਵੀ ਇਸ ਫਿਲਮ 'ਚ ਸ਼ਾਮਲ ਸਨ। ਹਾਲਾਂਕਿ ਫਿਲਮ 'ਚ Rajinikanth ਦਾ ਇੱਕ ਛੋਟਾ ਜਿਹਾ ਨੈਗੇਟਿਵ ਰੋਲ ਸੀ। ਇਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਸਾਲ ਫਿਲਮਾਂ 'ਚ ਅਜਿਹੇ ਹੀ ਰੋਲ ਨਿਭਾਏ। Rajinikanth ਉੱਨੀ ਸੌ ਪਚਾਨਵੇਂ 'ਚ ਰਿਲੀਜ਼ ਹੋਈ ਫਿਲਮ ਬਾਦਸ਼ਾਹ ਨਾਲ ਸੁਪਰਸਟਾਰ ਬਣੇ। ਇਸ ਨੇ ਬਾਕਸ ਆਫਿਸ ਤੇ ਕਈ ਰਿਕਾਰਡ ਤੋੜ ਦਿੱਤੇ। ਇਸ ਦੇ ਨਾਲ ਹੀ Rajinikanth ਤਾਮਿਲ ਫਿਲਮਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਲੈ ਗਏ। Rajinikanth ਨੇ ਤਾਮਿਲ, ਹਿੰਦੀ, ਮਲਿਆਲਮ, ਕੰਨੜ ਤੇ ਤੇਲਗੂ ਦੇ ਨਾਲ-ਨਾਲ ਇੱਕ ਬੰਗਾਲੀ ਫਿਲਮ 'ਚ ਵੀ ਕੰਮ ਕੀਤਾ ਹੈ। ਉਹਨਾਂ ਦੀ ਪਹਿਲੀ ਹਿੰਦੀ ਫਿਲਮ ਅੰਧਾ ਕਾਨੂੰਨ ਤੇ ਬੰਗਾਲੀ ਫਿਲਮ ਦਾ ਨਾਮ ਭਾਗਿਆ ਦੇਵਤਾ ਸੀ। Rajinikanth ਦੇ ਫਿਲਮ ਇੰਡਸਟਰੀ 'ਚ ਪੰਜਾਹ ਸਾਲ ਪੂਰੇ ਹੋਣ ਤੇ ਉਹਨਾਂ ਦੀ ਫਿਲਮ ਕੂਲੀ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਕੀਤਾ ਗਿਆ, ਜਿਨ੍ਹਾਂ ਨੂੰ ਲੋਕ ਖੂਬ ਪਸੰਦ ਕਰ ਰਹੇ ਨੇ ਤੇ ਅੱਜ ਪੰਜਾਹ ਸਾਲਾਂ ਬਾਅਦ ਵੀ ਸੁਪਰਸਟਾਰ Rajinikanth ਦਾ ਉਹੀ ਜਲਵਾ ਬਰਕਰਾਰ ਹੈ।